ਲੋਕ ਕਹਿੰਦੇ ਨੇ ਵੀ ਸਾਡੀਆਂ ਮੈਸਾਂ ਦੁੱਧ ਨਹੀਂ ਦਿੰਦੀਆਂ, ਵੀ ਐਂ ਨਹੀਂ ਹੁੰਦਾ।
ਹੂੰ ਹੂੰ
ਤੇ ਮੈਂ ਕਹਿ ਦੇਣਾ ਯਾਰ, ਜੇ ਸਾਡੀ ਮੈਂਸ ਨੇ ਪਹਿਲਣ ਝੋਟੀ ਸੂੰਦੀ ਹੈ, ਜੇ ਸਾਡੀ ਮੈਂਸ 14 ਕਿਲੋ ਦੁੱਧ ਦਿੰਦੀ ਹੈ, ਫ੍ਰੀ ਲੈ ਜੀ ਖੋਲ ਕੇ। ਹਾਂ, 14 ਕਿਲੋ ਲੀਟਰ ਵਾਲੀ ਸਾਡੇ ਹੋਊਗੀ ਨਹੀਂ ਮੈਂਸ ਜੀ ਪਹਿਲਾਂ ਝੋਟੇ।
ਅੱਛਾ, ਸੋ ਮਤਲਬ ਅੱਛਾ, farm ਤੇ 14 ਵਾਲੀ ਕੋਈ ਨਹੀਂ ਹੈਗੀ, 15 ਤੋਂ ਉੱਪਰ ਦੀਆਂ ਹੀ ਹੋਣਗੀਆਂ ਸਾਰੀਆਂ।
ਹਾਂ, ਕੋਈ ਨਹੀਂ ਹੈਗੀ ਜੀ, ਉੱਤੇ ਆ। ਹਾਂ, ਉੱਤੇ ਆ ਜੀ। 23 ਪਲੱਸ ਤਾਈਂ ਅਸੀਂ ਦੁੱਧ ਚੋਇਆ, ਉਦੋਂ ਜ਼ਿਆਦਾ ਚੋਇਆ ਨਹੀਂ।
ਹੂੰ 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 ਠੀਕ ਹੈ।
23 ਪਲੱਸ ਤਾਈਂ, ਉਦੋਂ ਜ਼ਿਆਦਾ ਚੋਇਆ ਨਹੀਂ। ਜ਼ਿਆਦਾ ਸਾਡੇ ਚੱਲਦਾ 20 ਜੀ, 19 20 ਜ਼ਿਆਦਾ ਚੱਲਦਾ।
ਹਾਂ, ਸੋ ਤੁਸੀਂ ਕਿ ਇਹ ਕਹਿ ਰਹੇ ਹੋ ਕਿ ਮੈਂਸ ਖੋਲ ਕੇ ਲੈ ਜਾਓ ਜੇ 14 ਲੀਟਰ ਦੁੱਧ ਦਿੰਦੀ ਹੈ।
ਹਾਂ ਹਾਂ ਹਾਂ,
ਇਹ ਇੰਨਾ ਕੌਨਫੀਡੈਂਸ ਕਿੱਥੋਂ ਆਉਂਦਾ ਹੈਗਾ?
ਬਸ ਉਹਦੇ ਪਹਿਲਾਂ ਫੋਕਸ ਕਰਦੇ ਆ ਜੀ।
ਹਾਂ।
ਹੁਣ ਐਂ ਤਾਂ ਹੈ ਨਹੀਂ ਜੀ ਵੀ 10 ਦਿਨ ਸੂਣ ਦੇ ਰਹਿ ਗਏ।
ਹੂੰ
ਹੁਣ ਮੈਨੂੰ ਫੋਨ ਕਰਦੇ ਨੇ ਬਾਹਲੇ ਭਰਾ, ਭੈਣ ਭਰਾ, ਅਤੇ ਉਹ ਕਹਿੰਦੇ ਨੇ ਜੀ ਸਾਡੀ ਮੈਂਸ ਦੇ 20 ਦਿਨ ਰਹਿ ਗਏ ਸੂਣ ਦੇ।
ਹੂੰ ਹੂੰ ਹੂੰ
20 ਦਿਨਾਂ 'ਚ ਕੁਛ ਨਹੀਂ ਹੁੰਦਾ। ਉਹ ਤਾਂ ਜਿਹੜੀ ਸੇਵਾ ਉਹ 3 ਮਹੀਨੇ ਪਹਿਲਾਂ ਕਰਨੀ ਪੈਂਦੀ ਹੈ, 2.5 ਮਹੀਨੇ ਪਹਿਲਾਂ।
ਹੂੰ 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 ਹੂੰ
ਪਹਿਲਾਂ ਉਹਨੂੰ ਖਵਾਉਣਾ ਪੈਂਦਾ, ਉਹਨੂੰ ਦੇਖਣਾ ਪੈਂਦਾ ਵੀ ਕਿਹੜੀ ਚੀਜ਼ ਦੀ ਕਮੀ ਹੈ, ਕੀ ਹੈ, ਪਸ਼ੂ ਦਾ weight ਘੱਟ ਹੈ, ਇਹਨੂੰ ਕੋਈ ਬਿਮਾਰੀ ਹੈ ਜਾਂ ਕੋਈ ਹੋਰ ਆ, ਹੈ ਨਾ ਜੀ।
ਹੂੰ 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 ਹੂੰ
ਉਹ ਫੇਰ ਆਉਂਦਾ 15 ਕਿੱਲੋ ਦੇ ਲੇਵੇ, ਉਹਨੂੰ ਫੀਡ ਪਾਉਣੀ ਪੈਂਦੀ ਹੈ, ਪਾਊਡਰ ਪਾਉਣੇ ਪੈਂਦੇ ਨੇ, ਕੋਈ ਟੀਕਾ ਲਾਉਣਾ ਪੈਂਦਾ, ਫੇਰ ਆਉਂਦਾ।
ਹੂੰ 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 ਹੂੰ।